ਕੀ ਕੀ ਚੀਜ਼ ਕਰਨੀ ਸਕੂਲਾਂ ਦੇ ਵਿੱਚ ਕੋਈ ਇਹ ਜਿਹੀ ਪ੍ਰੋਬਲਮ ਆ? ਅ ਥੋੜੇ ਦਿਨ ਪਹਿਲਾਂ ਮੇਰੀ ਇੱਕ ਗੱਲਬਾਤ ਜਿਹੜੀ ਆ ਉਹ ਸੀਐਮਓ ਸਾਹਿਬ ਨਾਲ ਹੋਈ ਸੀ ਉਹਨਾਂ ਨੇ ਦੱਸਿਆ ਕਿ ਰੂਲਰ ਖੇਤਰ ਦੇ ਅੰਦਰ ਐਂਬੂਲੈਂਸਾਂ ਦੀ ਥੋੜੀ ਘਾਟ ਆ ਗਈ ਤਾਂ ਮੈਂ ਤੁਰੰਤ ਗੱਲਬਾਤ ਜਿਹੜੀ ਆ ਉਹ ਨਾਲ ਦੀ ਨਾਲ ਆਈਡੀਵੀਆਈ ਬੈਂਕ ਦੇ ਅਧਿਕਾਰੀਆਂ ਨਾਲ ਕੀਤੀ ਇਹਨਾਂ ਨੇ ਕਿਹਾ ਕਿ ਅਸੀਂ ਦੋ ਐਂਬੂਲੈਂਸਾਂ ਜਿਹੜੀਆਂ ਨੇ ਸਰੋਅ ਡਿਸਟ੍ਰਿਕਟ ਨੂੰ ਸੀਐਸਆਰ ਫੰਡ ਚੋਂ ਦੇਵਾਂਗੇ ਸੋ ਦੋ ਐਂਬੂਲੈਂਸਾਂ ਜਿਹੜੀਆਂ ਨੇ ਉਹ ਪਿੰਡ ਛਾਜਲੀ ਤੇ ਆਪਣਾ ਪਵਾਨੀਗੜ੍ਹ ਦੇ ਏਰੀਆ ਦਿੱਤੀ ਹੈ ਕਿ ਜਾਨ ਹੈ ਕਿ ਸੋ ਬਹੁਤ ਵੱਡੀ ਸਹੂਲਤ ਜਿਹੜੀ ਆ ਅੱਜ ਹੋਈ ਆ ਕਿਉਂਕਿ ਨਹੀਂ ਕਈ ਵਾਰ ਕੋਦੇ ਹਾਦਸੇ ਹੋ ਜਾਂਦੇ ਨੇ ਉੱਥੇ ਮਰੀਜ਼ ਜਿਹੜਾ ਉਹ ਸੜਕ ਤੇ ਤੜਫਦਾ ਰਹਿ ਜਾਂਦਾ ਔਰ ਆਪਣੀ ਮੌਤ ਦਾ ਸ਼ਿਕਾਰ ਹੋ ਜਾਂਦਾ ਹੈਗਾ ਸੋ ਉਹਨੂੰ ਬਚਾਉਣ ਦੇ ਲਈ ਇਹ ਬਹੁਤ ਵੱਡਾ ਉਪਰਾਲਾ ਜਿਹੜਾ IDBI ਬੈਂਕ ਵੱਲੋਂ ਕੀਤਾ ਗਿਆ ਮੈਂ ਬੈਂਕ ਦੇ ਅਧਿਕਾਰੀगण ਆਏ ਨੇ ਉਹਨਾਂ ਦਾ ਧੰਨਵਾਦ ਕਰਨਾ ਚਾਹਾਂਗਾ ਕਿਉਂਕਿ ਪਹਿਲਾਂ ਹੀ ਪੰਜਾਬ ਸਰਕਾਰ ਵੱਲੋਂ ਸੜਕ ਸੁਰੱਖਿਆ ਫੋਰਸ ਦਾ ਵੀ ਗਠਨ ਕੀਤਾ ਗਿਆ ਉਹਦੇ ਨਾਲ ਵੱਡੇ ਪੱਧਰ ਤੇ ਠਲ ਪਈ ਆ ਸੋ ਹੋਰ ਮੈਂ ਸਮਝਦਾ ਬੇਸਿਕ ਸਾਨੂੰ ਇਨਫਰਾਸਟ੍ਰਕਚਰ ਵਧਾਉਣ ਦੀ ਲੋੜ ਆ ਸੋ ਉਹਦੇ ਬਾਲ ਇੱਕ ਬਹੁਤ ਵੱਡਾ ਕਦਮ ਆ ਸਰਕਾਰ ਦਾ ਇੱਕ ਤਹਈਆਗਾ ਕਿ ਪੰਜਾਬ ਦੇ ਅੰਦਰ ਸੇ ਸਹੂਲਤਾਂ ਜਿਹੜੀਆਂ ਨੇ ਉਹ ਵੱਡੇ ਪੱਧਰ ਤੇ ਬਣਾਈਆਂ ਜਾਣ ਔਰ ਖਾਸ ਕਰਕੇ ਜਦੋਂ ਸੀਐਸਆਰ ਫੰਡ ਦੀ ਹੁੰਦੀ ਆ ਤਾਂ ਮੇਰੀ ਤਾਂ ਆਦਤ ਆ ਕਿ ਸੀਐਸਆਰ ਫੰਡ ਜਿਹੜਾਗਾ ਉਹ ਜਾਂ ਸਕੂਲਾਂ 'ਚ ਵਰਤਿਆ ਜਾਵੇ ਜਾਂ ਹਸਪੀਟਲਾਂ 'ਚ ਭਰਤਾ ਜਾਵੇ ਹੁਣੇ ਮੈਂ ਡੀ ਸਾਹਿਬਾਂ ਨਾਲ ਗੱਲ ਕਰ ਰਿਹਾ ਸੀਗਾ ਕਿ ਬੈਂਕ ਦੇ ਅਧਿਕਾਰੀਆਂ ਨੇ ਵੀ ਕਿਹਾਗਾ ਕਿ ਆਉਣ ਵਾਲਾ ਫੰਡ ਜਿਹੜਾ ਉਹ ਅਸੀਂ ਜਿਹੜੇ ਪਿੰਡੂ ਸਕੂਲ ਲੈ ਗਏ ਉਹਨਾਂ ਦੇ ਅੰਦਰ ਬੇਸਿਕ ਇਨਫਰਾਸਟ੍ਰਕਚਰ ਨੂੰ ਹੋਰ ਮਜ਼ਬੂਤ ਕਰਨ ਲਈ ਦੇਵਾਂਗੇ ਕਿਮਾ ਸਾਹਿਬ ਜਿਹੜੀ ਦਿੱਲੀ ਦੀ ਹਾਰ ਹੈ ਉਹ ਜਿਹੜੀ ਹਾਰ ਦੇ ਪੰਜਾਬ 'ਚ ਕੀ ਰਿਐਕਸ਼ਨ ਹੋਊਗਾ ਕੋਈ ਰਿਐਕਸ਼ਨ ਨਹੀਂ ਜੀ ਪੰਜਾਬ ਸਰਕਾਰ ਚੜਦੀ ਕਲਾ ਚੱਲੇ ਚੱਲੋ ਇੱਕ ਵਾਰ ਲੈ ਕੇ ਆ ਰਹੇ ਕੁਝ ਅਰੇ ਕਮਿਅਨ ਔਰ ਮੈਡੀਕਲ ਕਾਲਜ ਦੇ ਤਾਂ ਆਲਰੇਡੀ ਫੰਡ ਜਿਹੜੇ ਨੇ ਉਹ ਕੀਤੇ ਹੋ ਨੇ ਉਹ ਥੋੜੀ ਟੈਕਨੀਕਲ ਜਿਹੜੀ ਲੜਾਈ ਸਟੇ ਦੀ ਚੱਲ ਰਹੀ ਹੈ ਉਹਦੇ ਕਰਕੇ ਰੁਕਿਆ ਹੋਇਆ ਜਦੋਂ ਸਟੇ ਖੁੱਲ ਜਾਂਦੀ ਹੈ ਤਾਂ ਤੁਰੰਤ ਇੱਥੇ 10-12 ਸਾਲ ਤੋਂ ਲਿਫਟ ਖਰਾਬ ਪਈ ਹੈ ਲਿਫਟ ਦਾ ਕਈ ਵਾਰੀ ਗੱਲ ਸੁੱਕੀ ਹੈ ਲਿਫਟ ਨਹੀਂ ਚੱਲਦੀ ਬਿਲਕੁਲ ਪੋਸਟਾਂ ਜਿਹੜੀਆਂ ਨਵੀਆਂ ਰਿਕਰੂਟਮੈਂਟ ਅਸੀਂ ਮੈਂ ਪਿੱਛੇ ਜੇ ਲਗਭਗ 1250 ਹੋਰ ਅਸਾਮੀਆਂ ਦੀ ਰਚਨਾ ਕੀਤੀ ਆ ਸੋ 1250 ਜਦੋਂ ਅਸਾਮੀਆਂ ਭਰਿਆ ਗਈਆਂ ਤਾਂ ਇਹ ਸਮੱਸਿਆ ਜਿਹੜੀ ਹੱਲ ਹੋ ਗਈ ਜੀ ਮਾਨ ਸਾਹਿਬ ਇੱਥੇ ਲਿਫਟ ਖਰਾਬ ਪਈ ਆ 10 ਸਾਲ ਤੋਂ 10 ਸਾਲ ਤੋਂ ਕੋਈ ਕੰਮ ਹੀ ਹੋ ਰਹੀ ਕੋਈ ਚੱਲੀ ਨਹੀਂ ਰਹੀ ਲਿਫਟ ਅਸੀਂ ਕਈ ਵਾਰੀ ਡਾਕਟਰ ਬਲਵੀਰ ਨੂੰ ਕਹਿ ਚੁੱਕੇ ਹਾਂ ਮੈਂ ਸੀਐਮ ਸਾਹਿਬ ਨਾਲ ਗੱਲ ਕਰਕੇ ਉਹ ਲਿਫਟ ਚਲਾ ਲਵੇ ਸਰ ਕਿਸ ਤਰ੍ਹਾਂ ਦੇ ਦਿਓਗੇ ਐਮਐਲਏ ਭਰਾ ਜੀ ਪੈਰਿਸ਼ਵਲ ਲੈਂਦੇ ਉਸ ਤੱਕ ਦੇਖੋ ਉਹਨਾਂ ਨੇ ਖੁਦ ਜਾ ਕੇ ਪੁਲਿਸ ਨੂੰ ਆਪਣੀ ਕਾਰਵਾਈ ਕਰਨ ਦੀ ਰਿਪੋਰਟ ਦਿੱਤੀ ਹੈ ਕਿ ਇਹਦਾ ਇਨਵੈਸਟੀਗੇਸ਼ਨ ਕੀਤੀ ਜਾਵੇ ਔਰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜੂ ਸੋ ਇਸ ਤਰ੍ਹਾਂ ਦੇ ਅਲੀਗੇਸ਼ਨ ਲੱਗਦੇ ਰਹਿੰਦੇ ਨੇ ਪਰ ਲੇਕਿਨ ਜਦੋਂ ਇਨਵੈਸਟੀਗੇਸ਼ਨ ਹੋ ਕੇ ਤੱਥ ਸਾਹਮਣੇ ਆਉਣਗੇ ਉਸ ਤੋਂ ਬਾਅਦ ਕੁਝ ਕੀਤਾ ਜਾ ਜੇ ਵਿਰੋਧੀ ਧਿਰ ਕਹਿੰਦੇ ਕਿ ਈਡੀ ਤੋਂ ਜਾ ਕੇ ਵਿਰੋਧੀ ਧਿਰ ਜੋ ਕੁਝ ਮਰਜ਼ੀ ਕਹੀ ਜਾਣ ਪੰਜਾਬ ਜਾਣ ਦਾ ਲੋਕ ਜਾਣਦੇ ਨੇਗੇ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਈਡੀ ਦੀ ਦਰਬਾਰਤੋਂ ਕਰਦੀ ਹੈ ਸੀਵੀ ਦੀ ਦਰਬਾਰਤੋਂ ਕਰਦੀ ਹੈ ਇਸ ਕਰਕੇ ਮੈਂ ਸਮਝਦਾ ਕਿ ਉਹ ਦਰਬਾਰਤੋਂ ਕਰਾਉਣੀ ਚਾਹਦੇ ਹੋਣਗੇ ਨਹੀਂ ਲਗਾਤਾਰ ਧਰਨੇ ਜਾਰੀ ਨਹੀਂ ਜੀ ਮਲੇ ਦੇ ਖਿਲਾਫ ਕਦੇ-ਕਦੇ ਧਰਨ ਲੱਗਦਾ ਹੈ ਅੱਜ ਵੀ ਮਾਨ ਸਾਹਿਬ ਦੇ ਦੇਖੋ ਧਰਨੇ ਦੇਣਾ ਅਗਲੇ ਦਾ ਰਾਈਟ ਆ ਪਰ ਲੇਕਿਨ ਐਮਐਲਏ ਸਹਿਬਾਨ ਵੱਲੋਂ ਵੱਡਾ ਦਿਲ ਦਿਖਾਉਂਦੇ ਆ ਉਹਨਾਂ ਨੇ ਖੁਦ ਜਾ ਕੇ ਆਪਣੇ ਸਾਥੀਆਂ ਦੇ ਨਾਲ ਐਸਐਸਪੀ ਸਾਹਿਬ ਦੇ ਅੱਗੇ ਪੇਸ਼ ਹੋ ਕੇ ਕਿਹਾ ਕਿ ਤੁਰੰਤ ਇਹਦੀ ਜਾਂਚ ਹੋਣੀ ਚਾਹੀਦੀ ਹੈ ਬਹੁਤ ਵੱਡੀ ਗੱਲ ਹੈ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮਹਿੰਮ ਮੇਰੀ ਗਵਾਈ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਜੀ ਵੱਲੋਂ ਸਟਾਰਟ ਕੀਤੀ ਗਈ ਹੈ ਕਿ ਆਖਰੀ ਹੱਲਾਗਾ ਨਸ਼ਿਆਂ ਦੇ ਖਿਲਾਫ ਬਿਲਕੁਲ ਜੜ ਤੋਂ ਖਤਮ ਕਰਨੇ ਨੇਗੇ ਮੈਂ ਕੱਲ ਹੀ ਲਗਭਗ 5 ਜ਼ਿਲ੍ਹਿਆਂ ਜਾ ਕੇ ਆਇਆ ਕਿ ਬਹੁਤ ਅੱਛਾ ਰਿਸਪੌਂਸ ਆਗਾ ਔਰ ਬਹੁਤ ਬੁਰੀ ਤਰ੍ਹਾਂ ਨਸ਼ੇ ਤਸਕਰਾਂ ਨੂੰ ਤਬਾਹ ਨਸ਼ ਕੀਤਾ ਜਾ ਰਿਹਾਗਾ ਉਹਨਾਂ ਦੇ ਪ੍ਰਾਪਰਟੀਆਂ ਸੀਜ਼ ਕੀਤੀਆਂ ਜਾ ਰਹੀਆਂ ਨੇ ਉਹਨਾਂ ਦੇ ਉੱਤੇ ਜਿਹੜਾ ਹੈਗਾ ਕੇਸ ਦਰਜ ਕੀਤੇ ਜਾ ਰਹੇ ਨੇ ਸੋ ਮੇਰਾ ਸਮਝੰਦਾ ਇਹ ਆਖਰੀ ਹੱਲਾਗਾ ਆਉਣ ਵਾਲੇ ਸਮੇਂ ਚ ਪੰਜਾਬ ਚ ਨਸ਼ਾ ਜਿਹੜਾ ਬਿਲਕੁਲ ਖਤਮ ਹੋ ਜੂ ਸਹੀ ਹੈ ਸੁਪਰੀਮ ਕੋਰਟ ਨੇ ਕਿਹਾਗਾ ਕਿ ਵੀ ਇਹ ਸਹੀ ਨਹੀਂ ਹੈ ਕਿ ਉਹ ਮੋਬੀਲ ਚ ਕਰਦੇ ਚਾਹੀਏ ਉਹ ਰਿਕਾਰਡਲੇ ਵੀ ਕਿਸੇ ਦਾ ਘਰ ਤੋੜਨ ਦਾ ਰਾਈਟ ਦੇਖੋ ਜੋ ਵੀ ਕਾਰਵਾਈ ਹੋ ਰਹੀ ਹੈ ਉਹ ਕਾਨੂੰਨ ਦੇ ਅਧੀਨ ਹੋ ਰਹੀ ਹੈ ਜੋ ਕਾਨੂੰਨ ਨੇ ਅਧਿਕਾਰ ਅਧਿਕਾਰੀਆਂ ਨੂੰ ਦਿੱਤੇ ਨੇਗੇ ਉਹਨਾਂ ਦੀ ਵਰਤੋਂ ਹੋ ਰਹੀ ਹੈ